ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਖਬਰ ਤੇ ਨਜ਼ਰ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਚਰਨ ਸਿੰਘ ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਜਸਵਿੰਦਰ ਸਿੰਘ ਨਛੱਤਰ ਕੌਰ ਨਾਗਰਾ ਰੋਜ਼ਵਿਲ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰ ਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ। ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੇਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2024 ਦੀ 21 ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ ਮੋਦੀ ਸਾਹਿਬ ਤੋਂ। ਸੁਖਪਾਲ ਖੈਹਰਾ ਦੇ ਬਿਆਨ ਨੂੰ ਕਹਿੰਦੇ ਮੋਦੀ ਨੇ ਜੁੱਪਿਆ ਔਰ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ ਬਿਹਾਰੀਆਂ ਤੇ ਪੰਜਾਬ ਦੇ ਨਾਲ ਜੋੜ ਕੇ ਮੋਦੀ ਸਾਹਿਬ ਨੇ।
हाँ हाँ, बिल्कुल बिल्कुल, ये फेंकने का नहीं लपकने का भी मास्टर है रे बाबा।
ਹਾਂਜੀ ਹਾਂਜੀ, ਬਿਲਕੁਲ, ਕੋਈ ਸ਼ੱਕ ਨਹੀਂ।
ਇਹ ਇਕੱਲੇ ਫੈਂਕਦੇ ਹੀ ਨਹੀਂ, ਇਹ ਲਪਕਦੇ ਵੀ ਬਹੁਤ ਤੇਜ਼ ਤਰਾਰ ਤਰੀਕੇ ਦੇ ਨਾਲ ਆ। ਇਸ ਤੋਂ ਪਹਿਲਾਂ ਵੀ ਚਰਨਜੀਤ ਚੰਨੀ ਨੇ ਜੋ ਸ਼ਾਇਦ ਮਿਲਟਰੀ ਤੇ ਦਿੱਤਾ ਸੀ, ਨਹੀਂ ਇਹ ਕੋਈ ਹਮਲੇ ਤੇ ਦਿੱਤਾ ਸੀ ਬਿਆਨ, ਉਹਦੇ ਵਿੱਚ ਵੀ ਪ੍ਰਧਾਨ ਮੰਤਰੀ ਨੇ ਉਸ ਨੂੰ ਥੋੜਾ ਜਿਹਾ ਟਵਿਸਟ ਕਰਕੇ ਪੇਸ਼ ਕੀਤਾ ਸੀਗਾ। ਤਾਂ ਸੁਖਪਾਲ ਸਿੰਘ ਖੈਹਰਾ ਦੇ ਬਿਆਨ ਨੂੰ ਵੀ narendra modi ਹੋਰਾਂ ਨੇ ਅੱਗੇ ਜਾ ਕੇ ਪਰੋਸ ਦਿੱਤਾ ਲਪਕ ਕੇ, ਉਹਨਾਂ ਨੇ ਸਵਾਲ ਚੁੱਕੇ ਆ।
ਹੂੰ ਹੂੰ ਹੂੰ
ਸੁਖਪਾਲ ਖੈਹਰਾ ਹੋਰਾਂ ਨੂੰ ਆੜੇ ਹੱਥੀ ਲੈਂਦੇ ਉਹਨੇ ਆਖਿਆ ਕਿ ਇੱਕ ਬੰਦਾ ਜਿਹੜਾ ਇਹਨਾਂ ਦਾ ਆਪਣਾ ਹੀ ਬੰਦਾ ਹੈ, ਇੰਡੀ ਵਾਲਿਆਂ ਦਾ ਜਾਂ ਕਹਿ ਲਓ ਕਿ ਸ਼ਾਹੀ ਪਰਿਵਾਰ ਦਾ, ਇਹ ਹੁਣ ਚੁੱਪ ਕਰਕੇ ਬੈਠੇ ਨੇ, ਇਹ ਇੱਥੇ ਆ ਕੇ ਤੁਹਾਡੇ ਕੋਲ ਵੋਟਾਂ ਮੰਗਦੇ ਪਏ ਬਿਹਾਰੀਆਂ ਦੇ ਕੋਲ, ਤੇ ਉੱਥੇ ਇਹ ਕਹਿੰਦੇ ਆ ਕਿ ਬਿਹਾਰੀਆਂ ਦਾ ਬਾਈਕਾਟ ਕਰੋ, ਇਹਨਾਂ ਨੂੰ ਘਰ ਨਾ ਦਿਓ, ਇੱਥੇ ਜ਼ਮੀਨ ਨਾ ਦਿਓ।
ਹੂੰ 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 ਹੂੰ
ਇਹ ਸਾਰੀਆਂ ਗੱਲਾਂ ਜਿਹੜੀਆਂ narendra modi ਨੇ ਇਸ ਤਰ੍ਹਾਂ ਘੁਮਾ ਕੇ ਪੇਸ਼ ਕੀਤੀਆਂ ਕਿ ਜਜ਼ਬਾਤੀ ਪੱਤਾ ਬਣ ਜਾਵੇ।
ਹੂੰ
ਘੁਮਾ ਕੇ ਤੋਂ ਭਾਵ ਇਹ ਆ ਕਿ ਮਤਲਬ ਇਲਾਕੇ ਦੇ ਹਿਸਾਬ ਦੇ ਨਾਲ ਪੰਜਾਬ ਦਾ ਬਿਆਨ ਜਿਹੜਾ ਫਿਰ ਉਹ ਉਹਨਾਂ ਨੇ ਉੱਥੇ ਪੇਸ਼ ਕਰ ਦਿੱਤਾ।
ਹੂੰ
ਤਾਂ ਉਹਨਾਂ ਨੇ ਕਿਹਾ ਕਿ ਇਹ ਲੋਕ ਕਹਿੰਦੇ ਆ ਇਹਨਾਂ ਦਾ ਜਿਹੜਾ ਖਾਸਮ ਖਾਸ ਆ, ਕਿ ਬਿਹਾਰ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਨਾ ਘਰ ਖਰੀਦਣ ਦੇਣਾ ਚਾਹੀਦਾ ਹੈ ਤੇ ਨਾ ਹੀ ਪੰਜਾਬ ਦੇ ਵਿੱਚ ਬਿਹਾਰੀਆਂ ਨੂੰ ਕੋਈ ਅਧਿਕਾਰ ਦੇਣਾ ਚਾਹੀਦਾ।
ਹੂੰ ਹੂੰ
ਬਿਹਾਰੀਆਂ ਦੇ ਲਈ ਇੰਨੀ ਨਫ਼ਰਤ ਇਹਨਾਂ ਲੋਕਾਂ ਦੇ ਦਿਲ ਦਿਮਾਗ ਦੇ ਵਿੱਚ ਭਰੀ ਪਈ ਹੈ ਕਿ ਆਪਣੇ congress ਦੇ ਸ਼ਾਹੀ ਪਰਿਵਾਰ ਨੇ ਸੁਣਿਆ ਨਹੀਂ, ਉਹਨਾਂ ਦਾ ਮੰਤਰੀ ਜੋ ਬੋਲ ਰਿਹਾ ਉਹ ਗਲਤ ਬੋਲ ਰਿਹਾ, ਉਹਨਾਂ ਦਾ ਨੇਤਾ ਬੋਲ ਰਿਹਾ ਗਲਤ ਬੋਲ ਰਿਹਾ।
ਹੂੰ ਹੂੰ
ਆ ਗਈ ਨਾ ਗੱਲ, ਮੰਤਰੀ ਦਾ ਜ਼ਿਕਰ ਵੀ ਆ ਗਿਆ, ਵੈਸੇ ਸਾਬਕਾ ਮੁੱਖ ਮੰਤਰੀ ਉਹ ਬਿਆਨ ਵੀ ਇਹਨਾਂ ਨੇ ਪੇਸ਼ ਕੀਤਾ ਤੇ ਉਸ ਤੋਂ ਬਾਅਦ ਫਿਰ ਹੁਣ ਇਹ ਇਹਨਾਂ ਨੇ ਪੇਸ਼ ਕਰ ਦਿੱਤਾ।
ਹੂੰ
ਖੈਰ
ਹੂੰ
ਵੀ ਗੱਲ ਇਹ ਆ ਕਿ ਦੇਖੋ ਆਹੀ ਕਮੀ ਹੁੰਦੀ ਆ ਨਾ, ਜਿਹੜੀ ਇਹ ਠਾਕਰੇ ਟਾਈਪ ਰਾਜਨੀਤੀ ਹੈ ਨਾ, ਜੋ ਲੱਖਾ ਸਿਧਾਣਾ ਕਰਦਾ ਜਾਂ ਜੋ ਸੁਖਪਾਲ ਖੈਹਰਾ ਕਰਦਾ, ਤਾਂ ਇਹਦੇ ਵਿੱਚ ਇਹੀ ਹੁੰਦਾ ਕਿ ਕਿਤੇ ਤੁਹਾਨੂੰ ਫਾਇਦਾ ਵੀ ਮਿਲਦਾ ਹੈ, ਕਿਤੇ ਤੁਹਾਨੂੰ ਨੁਕਸਾਨ ਵੀ ਹੁੰਦਾ।
ਹੂੰ ਹੂੰ ਜੀ ਜੀ। ਹੂੰ ਹੂੰ ਹੂੰ
ਮਤਲਬ ਕਿ ਜੇ ਤੁਹਾਡੇ ਸਪੋਰਟ ਦੇ ਵਿੱਚ ਚਾਰ ਜਾਣੇ ਆ ਤਾਂ ਤਿੰਨ ਘੱਟੋ ਘੱਟ ਵਿਰੋਧ ਦੇ ਵਿੱਚ ਵੀ ਚਲੇ ਜਾਣ।
ਹੂੰ
ਸੁਖਪਾਲ ਖੈਹਰਾ ਨੂੰ ਸੰਗਰੂਰ 'ਚ ਪਤਾ ਨਹੀਂ ਕਿੰਨਾ ਕੁ ਫਾਇਦਾ ਮਿਲੇਗਾ, ਪਰ ਲੁਧਿਆਣੇ 'ਚ ਡੈਫੀਨੇਟਲੀ ਨੁਕਸਾਨ ਹੋਣ ਦੀ ਸੰਭਾਵਨਾ,
ਠੀਕ ਹੈ।
ਜਲੰਧਰ ਦੇ ਵਿੱਚ ਚੰਨੀ ਨੂੰ ਨੁਕਸਾਨ ਹੋਣ ਦੀ ਸੰਭਾਵਨਾ। ਇਹ ਬੰਦਾ ਕਿ ਚੰਨੀ ਨੂੰ ਆਪਣੇ ਬਿਆਨ ਜਿਹੜਾ ਕਿ ਪ੍ਰਿਯੰਕਾ ਗਾਂਧੀ ਦੀ ਹਾਜ਼ਰੀ 'ਚ ਦਿੱਤਾ ਸੀ, ਉਹਦੇ ਵਾਸਤੇ ਵੀ ਫਿਰ ਸਫਾਈ ਦੇਣੀ ਪਈ ਬੀਤੇ ਦਿਨ।
ਹੂੰ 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 ਹੂੰ
ਸੋ ਇਸ ਵਾਸਤੇ ਦੇਖੋ ਇਹ ਗੱਲ ਜਿਹੜੀ ਆ, ਵੈਸੇ ਤੇ ਇਹ ਡਿਬੇਟੇਬਲ ਗੱਲ ਆ।
ਹੂੰ
ਪਹਿਲੀ ਗੱਲ ਜਿਹੜੀ ਇਹ ਦੇਖੋ ਜਿਹੜੀ ਰਾਜਨੀਤੀ ਆ ਉਹ ਆਪਣੇ ਢੰਗ ਨਾਲ ਚੱਲਦੀ ਹੈ, ਪਰ ਵਿਸ਼ਲੇਸ਼ਣ ਇਮਾਨਦਾਰੀ ਨਾਲ ਆਪਣੇ ਢੰਗ ਨਾਲ ਚੱਲਣੇ ਚਾਹੀਦੇ ਆ।
ਹੂੰ ਹੂੰ
ਨੌਕਰੀ ਦੇ ਮਾਮਲੇ ਦੇ ਵਿੱਚ ਤੇ ਮੈਂ ਤੁਹਾਨੂੰ ਸਿੱਧੀ ਗੱਲ ਦੱਸ ਦਿਆਂ ਕਿ ਖੁਦ narendra modi ਵੀ ਝੂਠਾ ਹੈ ਕਿ ਜਿਹੜੀ ਗੱਲ ਸੁਖਪਾਲ ਖੈਹਰਾ ਨੇ ਕਹੀ ਆ, ਇਹਨਾਂ ਦਾ ਜਿਹੜਾ ਪੰਜਾਬ ਮਾਮਲਿਆਂ ਦਾ ਇੰਚਾਰਜ ਆ ਰੂਪਾਨੀ,
ਹੂੰ ਹੂੰ
ਉਹ ਮੁੱਖ ਮੰਤਰੀ ਵੀ ਰਹਿ ਚੁੱਕਾ ਗੁਜਰਾਤ ਦਾ।
ਹਾਂਜੀ ਹਾਂਜੀ।
ਉਸਨੇ ਗੁਜਰਾਤ ਦੇ ਮੁੱਖ ਮੰਤਰੀ ਦੇ ਤੌਰ ਤੇ ਇਹ ਐਲਾਨ ਕੀਤਾ ਸੀਗਾ ਕਿ 75% ਨੌਕਰੀਆਂ ਜਿਹੜੀਆਂ ਉਹ ਗੁਜਰਾਤੀਆਂ ਨੂੰ ਹੋਣੀਆਂ ਚਾਹੀਦੀਆਂ, ਪਰ ਦੇ ਨਹੀਂ ਸੀ ਪਾਏ,
ਹੂੰ ਹੂੰ
ਦੇ ਨਹੀਂ ਸੀ ਪਾਏ। ਇਹਨਾਂ ਦੀ ਹੀ ਇੱਕ ਸਰਕਾਰ ਸੀ ਹਰਿਆਣਾ, ਉਹਨਾਂ ਨੇ ਪ੍ਰਾਈਵੇਟ ਸੈਕਟਰ ਦੇ ਵਿੱਚ ਇਹ ਕਿਹਾ ਸੀਗਾ ਕਿ ਅਸੀਂ ਰਾਖਵੀਂ ਕਰਾਂਗੇ, ਨੌਕਰੀਆਂ ਰਾਖਵੀਆਂ ਕਰਾਂਗੇ।
ਜੀ।
ਤਾਂ ਜਦ ਉਹ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ, ਹਾਈ ਕੋਰਟ ਨੇ ਪਹਿਲੀ ਸੱਟੇ ਹੀ ਉਹਨੂੰ ਰੱਦ ਕਰ ਦਿੱਤਾ ਸੀਗਾ।
ਹੂੰ ਹੂੰ
ਇਹ 17 ਨਵੰਬਰ 2023 ਨੂੰ ਝਟਕਾ ਲੱਗਾ ਸੀ ਇਹਨਾਂ ਨੂੰ, ਯਾਨੀ ਜੋ 75% ਰਿਜ਼ਰਵੇਸ਼ਨ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਰਿਜ਼ਰਵੇਸ਼ਨ ਦੇਵਾਂਗੇ, ਐਸਾ ਨਹੀਂ ਸੀ ਹੋਇਆ।
ਹੂੰ ਹੂੰ
ਉਹਦਾ ਕਾਰਨ ਇਹੋ ਆ ਕਿ ਤੁਹਾਨੂੰ ਜਦੋਂ ਤੱਕ ਸੰਵਿਧਾਨ 'ਚ ਅਮੈਂਡਮੈਂਟ ਨਹੀਂ ਮਿਲੇਗੀ, ਤਰਮੀਮ ਨਹੀਂ ਮਿਲੇਗੀ, ਐਸਾ ਹੋ ਹੀ ਨਹੀਂ ਸਕਦਾ।
ਠੀਕ ਹੈ। ਹੂੰ
ਠੀਕ ਹੈ ਸਰ। ਦੂਜੀ ਚੀਜ਼, ਦੂਜੀ ਆ ਜਾਂਦੀ ਹੈ ਡੈਮੋਗ੍ਰਾਫੀ ਨੂੰ ਪ੍ਰੋਟੈਕਟ ਕਰਨ ਵਾਸਤੇ। ਵੈਸੇ ਉਹ ਅੱਜ ਕੱਲ ਪੂਰੀ ਦੁਨੀਆ ਦੇ ਵਿੱਚ ਆ, ਅਮਰੀਕਾ ਫਸਟ ਨੀਤੀ ਕੀ ਆ,
ਹੂੰ ਹੂੰ
ਜਾਂ ਯੂਕੇ ਦੀ ਵੀਜ਼ਾ ਪਾਲਿਸੀ ਜਿਹੜੀ ਚੇਂਜ ਹੋਈ ਉਹ ਕੀ ਆ?
ਜੀ ਜੀ।
ਜਾਂ ਕੁਝ ਹੱਦ ਤੱਕ ਤੁਸੀਂ ਕੈਨੇਡਾ ਦੀ ਵੀ ਲੈ ਲਓ, ਕੁਝ ਕੈਨੇਡਾ ਦੇ ਸ਼ਾਇਦ ਇੱਕ ਜਾਂ ਦੋ ਸਟੇਟ ਆ, ਉੱਥੇ ਵੀ ਇਸ ਤਰ੍ਹਾਂ ਦਾ ਮਸਲਾ ਹੈਗਾ। ਤਾਂ ਸਟੇਟ ਤੋਂ ਹੁੰਦਾ ਹੁੰਦਾ ਮਤਲਬ ਕਿ ਦੇਸ਼ਾਂ ਤੱਕ ਚਲੇ ਜਾਂਦਾ ਕਿ ਆਪਦੀ ਡੈਮੋਗ੍ਰਾਫੀ ਜਾਂ ਨੌਕਰੀਆਂ ਦੇ ਮੱਦੇਨਜ਼ਰ ਜਾਂ ਹੋਰ ਜੋ ਅੰਦਰੂਨੀ ਮਸਾਇਲ ਹੁੰਦੇ ਨੇ ਉਹਨਾਂ ਦੇ ਮੱਦੇਨਜ਼ਰ ਪ੍ਰੋਟੈਕਸ਼ਨਿਜ਼ਮ ਕੰਮ ਕਰਦਾ। ਪਰ ਗੱਲ ਇਹ ਹੈ ਕਿ ਨੌਕਰੀ ਹੋਰ ਚੀਜ਼ ਹੈ, ਡੈਮੋਗ੍ਰਾਫੀ ਹੋਰ ਚੀਜ਼ ਹੈ। ਡੈਮੋਗ੍ਰਾਫੀ ਦੇ ਵਿੱਚ ਹੁਣ ਜੇ ਕੁਝ ਕਰਨਾ ਹੋਵੇ ਤਾਂ ਖੁਦ ਸੁਖਪਾਲ ਸਿੰਘ ਖੈਹਰਾ ਦੀ ਸਰਕਾਰ ਕਰ ਸਕਦੀ ਹੈ। ਲਓ ਮੈਂ ਤੁਹਾਨੂੰ ਐਕਟ ਦੱਸ ਦੇਣਾ, ਪੜ੍ਹ ਲਿਓ ਜਾ ਕੇ।
ਜੀ।
ਜਿਹੜਾ ਜ਼ਮੀਨ ਐਕਟ ਆ 1957 ਵਾਲਾ, ਉਹਦੀ ਇੱਕ ਧਾਰਾ ਪੜ੍ਹ ਲਓ ਜਾ ਕੇ 118 ਏ,
ਹੂੰ
ਉਹਦੇ ਚ ਪ੍ਰੋਟੈਕਸ਼ਨਿਜ਼ਮ ਹੈ। ਕਈ ਸਟੇਟਾਂ ਨੇ ਦਿੱਤਾ, ਕਈ ਸਟੇਟਾਂ ਨੂੰ ਵਿਸ਼ੇਸ਼ ਅਧਿਕਾਰ ਪ੍ਰਾਪਤ ਆ, ਉੱਥੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ।
ਹੂੰ
ਕਿਉਂ? ਕਿਉਂਕਿ ਉੱਥੇ ਜਨਜਾਤੀ ਜਿਹੜੀ ਹੈ ਉਹ ਵਸੋਂ ਹੁੰਦੀ ਹੈ 50% ਤੋਂ ਉੱਤੇ।
ਹੂੰ
ਵਿਸ਼ੇਸ਼ ਦਰਜਾ ਪੰਜਾਬ ਨੂੰ ਵੀ ਮਿਲ ਸਕਦਾ, ਦਿੱਤਾ ਨਹੀਂ। ਬਿਹਾਰ ਦੀ ਮੰਗ ਸੀ, ਤੇਲੰਗਾਨਾ ਦੀ ਮੰਗ ਸੀ, ਨਹੀਂ ਦਿੱਤਾ। 11 ਕੁ ਸਟੇਟਾਂ ਕੋਲ ਵਿਸ਼ੇਸ਼ ਦਰਜਾ ਹੈ। ਪਰ ਜਿੱਥੋਂ ਤੱਕ ਮਸਲਾ ਹੈ ਕਿ ਡੈਮੋਗ੍ਰਾਫੀ ਨੂੰ ਜਾਂ ਕਿਸੇ ਕਲਚਰ ਨੂੰ ਪ੍ਰੋਟੈਕਟ ਕਰਨਾ, ਤਾਂ ਥੋੜਾ ਬਹੁਤਾ ਤੁਹਾਡੇ ਕੋਲ ਵੀ ਹੈਗਾ ਅਧਿਕਾਰ ਖੇਤਰ, ਪਰ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ।
ਹੂੰ ਹੂੰ
ਸੋ ਸਭ ਤੋਂ ਪਹਿਲਾ ਸਵਾਲ ਤੇ ਤੁਹਾਨੂੰ ਹੋਏਗਾ ਕਿ ਕੇਂਦਰ 'ਚ ਵੀ ਤੁਹਾਡੀ ਸਰਕਾਰ ਰਹੀ, ਤਰਮੀਮ ਕਰਵਾ ਦਿੰਦੇ।
ਹੂੰ ਹੂੰ
ਪਰ ਜੇ ਉਹ ਤਰਮੀਮ ਹੋਏਗੀ ਤਾਂ ਫਿਰ ਪੰਜਾਬ ਵਾਲਾ ਵੀ ਜਾ ਕੇ ਦਿੱਲੀ 'ਚ ਕਿਵੇਂ ਨੌਕਰੀ ਕਰੇਗਾ?
ਜੀ।
ਤਾਂ ਉਹ ਤਾਂ ਸਾਰਿਆਂ ਵਾਸਤੇ ਹੋਏਗੀ। ਸੋ ਇਹ ਇੱਕ ਡਿਬੇਟੇਬਲ ਮੁੱਦਾ ਸੀਗਾ ਜਿਸ ਨੂੰ ਬਹੁਤ ਗਲਤ ਤਰੀਕੇ ਨਾਲ ਲੈ ਗਏ ਕਿ ਸਾਰੀਆਂ ਸਟੇਟਾਂ ਚੋਂ ਕੁਝ ਕੁ ਸਟੇਟਾਂ ਨੇ ਕਦਮ ਚੁੱਕਿਆ ਨੌਕਰੀਆਂ ਵਾਲਾ, ਪਰ ਐਸਾ ਸੰਭਵ ਨਹੀਂ ਹੋਇਆ। ਰਾਜਨੀਤਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਰਾਜਨੇਤਾ ਆਪਣੇ ਹਿਸਾਬ ਨਾਲ ਚੱਲਦੇ ਆ।
ਹੂੰ ਹੂੰ
ਉਹਨਾਂ ਨੇ ਇੱਕ ਬਿਆਨ ਦਾਗ ਦੇਣਾ, ਜਿਵੇਂ ਮੀਤ ਹੇਅਰ ਪਹਿਲਾਂ ਸਵਾਲ ਚੁੱਕਦਾ ਸੀਗਾ ਕਿ ਬਾਹਰੀ ਨੌਕਰੀਆਂ ਲੈ ਰਹੇ ਆ, ਹੁਣ ਉਸੇ ਨੇ ਹੀ ਅੱਜ ਸੁਖਪਾਲ ਖੈਹਰਾ ਨੂੰ ਜਵਾਬ ਦਿੱਤਾ ਕਿ ਵੀਰੇ ਸੰਵਿਧਾਨ ਦੀ ਫਲਾਣੀ ਧਾਰਾ ਪੜ੍ਹ,
ਹੂੰ ਹੂੰ
ਉਹ ਕਿਸੇ ਨੂੰ ਵੀ ਨੌਕਰੀ ਤੋਂ ਰੋਕਣ ਦਾ ਮਨਾ ਕਰਦੀ ਹੈ ਕਿ ਬਰਾਬਰ ਮੌਕਾ ਹੋਵੇ।
ਜੀ।
ਤਾਂ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਨੇ, ਇਹ ਸਭ ਕੁਝ ਹੈ। ਪਰ narendra modi ਦੇ ਖੁਦ ਸਟੇਟ ਦੇ ਵਿੱਚ ਖੁਦ ਮਤਲਬ ਕਿ ਇਹਨਾਂ ਦੇ ਉਸ ਵੇਲੇ ਦੇ ਮੁੱਖ ਮੰਤਰੀ ਨੇ ਮੰਗ ਕੀਤੀ, ਹਰਿਆਣਾ ਸਰਕਾਰ ਨੇ ਤੇ ਇਹ ਤਕਰੀਬਨ ਤਕਰੀਬਨ ਪੂਰਾ ਕਰ ਦਿੱਤਾ ਸੀਗਾ ਇਸ ਨੂੰ, ਪਰ ਕੋਰਟ ਨੇ ਇਸ ਨੂੰ ਰੱਦ ਕਰ ਦਿੱਤਾ ਸੀ। ਇਹ ਸਾਰੇ ਫੈਸਲੇ ਔਨ ਰਿਕਾਰਡ ਪਏ ਆ, ਸਾਰੇ ਐਲਾਨ ਔਨ ਰਿਕਾਰਡ ਪਏ, ਜਿਸਨੇ ਵੀ ਪੜ੍ਹਨਾ ਹੋਵੇ ਪੜ੍ਹ ਸਕਦਾ। 11 ਸਟੇਟਾਂ ਨੂੰ, ਉਹਦੇ ਚੋਂ ਹਿਮਾਚਲ ਹੈ, ਉਹਨਾਂ ਨੇ ਵੀ 118 ਦਾ ਇਸਤੇਮਾਲ ਕੀਤਾ ਹੋਇਆ, ਇੱਕ ਦੋ ਸਟੇਟਾਂ ਹੋਰ ਆ 118 ਉਹਨਾਂ ਨੇ ਵੀ ਇਸਤੇਮਾਲ ਕੀਤੀ ਹੋਈ ਹੈ। ਬਾਕੀਆਂ ਨੂੰ ਵਿਸ਼ੇਸ਼ ਦਰਜਾ ਪ੍ਰਾਪਤ ਹੈ, ਯਾਨੀ ਜਿਵੇਂ ਮੈਂ ਤੁਹਾਨੂੰ ਦੱਸਿਆ ਕੁਛ ਦਾ ਭੂਗੋਲਿਕ ਖੇਤਰ ਇਸ ਤਰ੍ਹਾਂ ਦਾ ਹੁੰਦਾ, ਉਬੜ ਖਾਬੜ, ਪਹਾੜੀ ਹੈ ਜਾਂ ਕੁਝ ਵੀ ਹੈ, ਕੁਝ ਦਾ ਇਸ ਤਰ੍ਹਾਂ ਕਿ ਜਨਜਾਤੀਆਂ ਜਿਹੜੀਆਂ ਉਹ 50% ਤੋਂ ਵੱਧ ਹੋਣ, ਤਾਂ ਆਪਾਂ ਨੂੰ ਇੱਕ ਵਿਸ਼ੇਸ਼ ਦਰਜਾ ਮਿਲ ਸਕਦਾ। ਉਹਦਾ ਵੀ ਤੁਹਾਨੂੰ ਮੈਂ ਦੱਸ ਦਿੰਦਾ, ਉਹਦਾ ਵੀ ਇੱਕ ਕਾਰਨ ਹੈ। ਵਿਸ਼ੇਸ਼ ਦਰਜਾ ਜੇ ਦੇਣਾ ਹੋਵੇ ਇਹਨਾਂ ਨੇ, ਚਲੋ ਵਿਸ਼ੇਸ਼ ਦਰਜਾ ਨਹੀਂ, ਇੱਕ ਪੈਕੇਜ ਦੇ ਸਕਦੇ ਆ, ਕਿਉਂਕਿ ਸਾਡੀ ਬਹੁਤ ਸਾਰੀ ਬਾਉਂਡਰੀ ਜਿਹੜੀ ਆ ਉਹ ਕਹਿ ਲਓ ਕਿ ਪਾਕਿਸਤਾਨ ਨਾਲ ਲੱਗਦੀ ਆ, ਸਰਹੱਦੀ ਸੂਬਾ ਹੋਣ ਕਰਕੇ ਵਿਸ਼ੇਸ਼ ਦਰਜਾ ਜਾਂ ਵਿਸ਼ੇਸ਼ ਪੈਕੇਜ ਜਿਹੜਾ ਦਿੱਤਾ ਜਾ ਸਕਦਾ।
ਜੀ, ਤੇ ਮਿੰਟੂ ਜੀ ਅਗਲੀ ਖਬਰ ਦੇ ਵੱਲ ਵਧੀਏ ਗੱਲ ਕਰੀਏ, ਸਾਬਕਾ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਦੇ ਦਿਓ ਮੰਗ ਪੱਤਰ ਜੀ।
ਦੇਖੋ, ਇਹ ਕਾਲੀਆ ਸਾਹਿਬ ਹੈਗੇ ਆ ਭਾਜਪਾ ਵਾਲੇ, ਕਹਿੰਦੇ ਕਿ ਵਿਰੋਧ ਕਰਨ ਦਾ ਕੀ ਫਾਇਦਾ ਹੈ, ਬਈ ਜੋ ਤੁਸੀਂ ਸਾਨੂੰ ਮੰਗ ਪੱਤਰ ਦਿਓਗੇ ਅਸੀਂ ਚੰਗੀ ਤਰ੍ਹਾਂ ਘੋਖ ਪੜਤਾਲ ਕੇ ਤੇ ਗਾਂਹ ਅਸੀਂ ਦੇ ਦਿਆਂਗੇ ਮੋਦੀ ਸਾਹਿਬ ਨੂੰ, ਯਾਨੀ ਜੋ ਆਪਣੇ ਹੈਗੇ ਨੇ ਪ੍ਰਧਾਨ ਮੰਤਰੀ ਪੰਜਾਬ ਦੇ ਵਿਜ਼ਿਟ ਤੇ, ਵੀ ਅਸੀਂ ਉਹਨਾਂ ਨੂੰ ਦੇ ਦਿਆਂਗੇ। ਤੁਸੀਂ ਇਹ ਜਿਹੜਾ ਪ੍ਰਦਰਸ਼ਨ ਹੈ ਸ਼ਾਂਤਮਈ ਰੱਖੋ। ਵੈਸੇ ਕੋਈ ਸਲਾਹ ਮਾੜੀ ਨਹੀਂ ਹੈਗੀ, ਇਸ ਨੂੰ ਮਾੜੀ ਨਹੀਂ ਕਹਾਂਗੇ। ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਆਪਣੀਆਂ ਮੰਗਾਂ ਜੋ ਵੀ ਹੈਗੀਆਂ ਸਾਨੂੰ ਫੜਾ ਦਿਓ, ਅਸੀਂ ਸਰਕਾਰ ਤੱਕ ਪਹੁੰਚਦੀਆਂ ਕਰ ਦਿਆਂਗੇ। ਪਰ ਮਸਲਾ ਤੇ ਇਹ ਆ ਨਾ ਕਿ ਪਹਿਲੀ ਗੱਲ ਇਹ ਆ ਕਿ ਜੇਕਰ ਤੁਸੀਂ ਸਮੇਂ ਸਿਰ ਜਾਗੇ ਹੁੰਦੇ 2020 ਦੇ ਵਿੱਚ, ਆ ਜਿਹੜੇ ਪੰਜਾਬ ਵਾਲੇ ਅੱਜ ਤੁਸੀਂ ਹੁਣ ਸਾਲਸੀ ਬਣ ਰਹੇ ਹੋ, ਵਿਚੋਲੇ ਬਣ ਰਹੇ ਹੋ, ਜੇ ਤੁਸੀਂ ਉਸ ਵੇਲੇ ਹੀ ਜਾਗ ਕੇ ਇਹ ਮੰਗ ਪੱਤਰ ਲਏ ਹੁੰਦੇ, ਤੁਸੀਂ ਜਿਆਣੀ ਸਾਹਿਬ, ਗਰੇਵਾਲ ਸਾਹਿਬ ਜਾਂ ਹੋਰ ਜਿੰਨੇ ਵੀ ਸਾਹਿਬ ਹੈਗੇ ਆ, ਕਿ ਜੇ ਤੁਸੀਂ ਉੱਥੇ ਜਾ ਕੇ ਪਹਿਲਾਂ ਹੀ ਉਹਨਾਂ ਨੂੰ ਸਮਝਾ ਲਿਆ ਹੁੰਦਾ, ਜੇ ਤੁਹਾਡੀ ਇੰਨੀ ਤੱਕ ਪਹੁੰਚ ਹੈਗੀ ਆ, ਰਸਾਈ ਹੈਗੀ ਆ, ਤੇ ਫਿਰ ਤੇ ਇਹ ਮਸਲਾ ਇੱਥੋਂ ਤੱਕ ਵਿਗੜਨਾ ਹੀ ਨਹੀਂ ਸੀਗਾ। ਹੁਣ ਜੋ ਤੁਸੀਂ ਕਹਿ ਰਹੇ ਹੋ ਕਿ ਅਸੀਂ ਪਹੁੰਚਾ ਦਿਆਂਗੇ, ਮਾੜੀ ਸਲਾਹ ਨਹੀਂ ਮਾੜੀ ਮੈਂ ਕਹੂੰਗਾ, ਪਰ ਨੀਅਤ ਮਾੜੀ ਹੈ।
ਜੀ ਜੀ,
ਤੇ ਉਸ ਵੇਲੇ ਫਿਰ ਕੀ ਹੋਇਆ ਸੀ ਨੀਅਤ ਨੂੰ? ਜੇ ਅੱਜ ਨੀਅਤ ਦੇ ਵਿੱਚ ਚਾਂਦੀ ਘੁਲੀ ਪਈ ਆ ਤਾਂ ਉਸ ਵੇਲੇ ਕੀ ਸੀਗਾ? ਜੇ ਅਜਿਹਾ ਕੀਤਾ ਹੁੰਦਾ, ਨਾ ਭਾਜਪਾ, ਨਾ ਕਿਸਾਨ, ਨਾ ਦੇਸ਼, ਸਾਰਿਆਂ ਨੂੰ ਨੁਕਸਾਨ ਨਾ ਝੱਲਣੇ ਪੈਂਦੇ। ਤਾਂ ਖੈਰ ਇੱਕ ਪਾਸੇ ਤੇ ਚਲੋ ਕਾਲੀਆ ਸਾਹਿਬ ਸਿਆਣੇ ਆਦਮੀ ਆ, ਇਹ ਕਹਿ ਰਹੇ ਆ ਕਿ ਪ੍ਰੋਟੈਸਟ ਦਾ ਆਪਦਾ ਅਧਿਕਾਰ ਹੈ, ਤੁਸੀਂ ਇਸਤੇਮਾਲ ਕਰ ਲਓ, ਪਰ ਜੋ ਤੁਹਾਡੀਆਂ ਮੰਗਾਂ ਨੇ ਸਾਨੂੰ ਦੇ ਦਿਓ, ਅਸੀਂ ਸਰਕਾਰ ਤੱਕ ਪਹੁੰਚਦੀਆਂ ਕਰਾਂਗੇ। ਪਰ ਦੂਸਰੇ ਪਾਸੇ ਅੱਜ ਇਹਨਾਂ ਦੇ ਜਿਹੜੇ ਗੇਜਾ ਰਾਮ ਆ, ਜਿਹੜੇ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਆ, ਉਹ ਕੀ ਕਹਿ ਰਹੇ ਸਨ? ਉਹ ਹੰਸਰਾਜ ਹੰਸ ਵਰਗੀ ਭਾਸ਼ਾ ਫੇਰ ਇਸਤੇਮਾਲ ਕਰ ਰਹੇ ਆ। ਇਹ ਦੇਖੋ, ਇਹਨਾਂ ਨੇ ਹੌਲੀ ਹੌਲੀ, ਤੁਸੀਂ ਇਹ ਗੱਲ ਮੇਰੀ ਯਾਦ ਰੱਖਿਓ, ਭਾਜਪਾ ਹਮੇਸ਼ਾ ਟਕਰਾਅ 'ਚ ਹੀ ਮੌਲਦੀ ਹੈ, ਚਾਹੇ ਉਹ ਤ੍ਰਿਪੁਰਾ ਹੋਵੇ, ਚਾਹੇ ਤੁਸੀਂ ਬੰਗਾਲ ਲੈ ਲਓ, ਇਹ ਟਕਰਾਅ ਦੇ ਵਿੱਚੋਂ ਹੀ ਮੌਲ ਕੇ ਗਾਂਹ ਵੱਧਦੇ ਆ। ਮੈਂ ਕੀ ਕਹਿ ਰਿਹਾ, ਇਹਨੂੰ ਤੁਸੀਂ ਨੋਟ ਕਰ ਲਿਓ, ਪੜ੍ਹ ਸਕਦੇ ਹੋ ਕਿਤੇ ਵੀ ਕਿਤਾਬਾਂ, ਆਰਟੀਕਲਸ ਦੇ ਵਿੱਚ। ਤਾਂ ਗੱਲ ਇਹ ਹੈ ਕਿ ਇਹ ਹਮੇਸ਼ਾ ਟਕਰਾ ਕੇ, ਟਕਰਾ ਕੇ ਜਾਂਦੇ ਆ।
ਜੀ।
ਤਾਂ ਗੱਲ ਇਹ ਆ ਕਿ ਹੁਣ ਇਹ ਜਿਸ ਤਰ੍ਹਾਂ ਦਾ ਟਕਰਾਅ ਕੀ ਉਹ ਸਾਡੇ ਹਿੱਤਕਾਰੀ ਹੈਗਾ?
ਹੂੰ ਹੂੰ
ਪੰਜਾਬ ਦੀ ਧਰਤੀ ਤੇ ਅਜਿਹਾ ਨਹੀਂ ਹੋਣਾ ਚਾਹੀਦਾ ਕਿ ਇੱਕ ਪਾਸੇ ਸਿਆਣੇ ਬੰਦੇ ਦੀ ਗੱਲ ਨੂੰ ਅਸੀਂ ਚਲੋ ਸਿਆਣੇ ਵੀ ਕਹਿ ਰਹੇ ਹਾਂ, ਤੇ ਦੂਸਰੇ ਪਾਸੇ ਜਿਹੜਾ ਗੇਜਾ ਰਾਮ ਆ ਉਹ ਤਾਂ ਫਿਰ ਉਹੀ ਭਾਸ਼ਾ ਬੋਲਣ ਡਿਆ।
ਹੂੰ ਹੂੰ
ਉਹ ਤਾਂ ਕਹਿੰਦਾ ਹੈ ਕਿ ਬਾਈ ਮਤਲਬ ਕਿ ਜਿਹੜੇ ਵਿਰੋਧ ਕਰ ਰਹੇ ਆ ਇਹ ਗੁੰਡਾਗਰਦੀ ਕਰਦੇ ਪਏ ਤੇ ਭੁਲੇਖੇ 'ਚ ਨਾ ਰਹੇ, ਭੁਲੇਖੇ ਕੱਢ ਦਿਆਂਗੇ।
ਹੂੰ ਹੂੰ
ਕੌਂਕੇ ਕਲਾਂ ਦੇ ਵਿੱਚ ਭਾਜਪਾ ਦੀ ਰੈਲੀ ਤੋਂ ਕਿਵੇਂ ਭਜਾਇਆ ਸੀ, ਉਹੀ ਹਾਲ ਕਰਾਂਗੇ।
ਹੂੰ ਹੂੰ ਹੂੰ
ਜਿਹੜਾ ਖੰਘਿਆ ਉਹ ਟੰਗਿਆ, ਅਸੀਂ ਕਿਸੇ ਤੋਂ ਨਹੀਂ ਡਰਦੇ।
ਹੂੰ
ਉਹਨੇ ਤੇ ਇੱਥੋਂ ਤੱਕ ਗੁਰਪਤਵੰਤ ਸਿੰਘ ਪੰਨੂ ਨੂੰ ਵੀ ਆਖਿਆ ਕਿ ਅਸੀਂ ਤੇਰੀਆਂ ਧਮਕੀਆਂ ਤੋਂ ਨਹੀਂ ਡਰਦੇ।
ਜੀ
ਅੱਜ ਬੁਲਡੋਜ਼ਰ ਵਾਲਾ ਬਿਆਨ ਆਇਆ ਸੀਗਾ ਕਿ ਮੋਦੀ ਦਾ ਰਸਤਾ ਰੋਕੋ।
ਠੀਕ ਹੈ। ਹੂੰ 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 ਹੂੰ
ਮਤਲਬ ਕਿ ਇੱਕ ਪਾਸੇ ਤੇ ਤੁਸੀਂ ਇਹ ਗੱਲ ਕਹਿੰਦੇ ਜੇ ਕਿ ਅਸੀਂ ਕਿਸਾਨਾਂ ਦੇ ਸਾਲਸੀ ਬਣਨ ਨੂੰ ਤਿਆਰ ਹਾਂ, ਦੂਸਰੇ ਪਾਸੇ ਹੁਣ ਤੁਸੀਂ ਕਹਿ ਰਹੇ ਜਿਹੜਾ ਖੰਘਿਆ ਸੋ ਟੰਗਿਆ ਦੇ ਕੀ ਮਾਇਨੇ ਆ, ਤੇ ਤੁਹਾਡੇ ਅੱਗੇ ਕੋਈ ਖੰਘ ਨਹੀਂ ਸਕਦਾ।
ਜੀ ਹੂੰ ਹੂੰ ਹੂੰ
ਇਹੀ ਮੈਂ ਕਹਿ ਰਿਹਾ ਕਿ ਇਹ ਟਕਰਾਅ ਹੀ ਭਾਲਦੇ, ਇਹਨਾਂ ਨੂੰ ਪਤਾ ਜਿੰਨਾ ਟਕਰਾਅ ਹੋਏਗਾ ਉਨਾ ਹੀ ਜ਼ਿਆਦਾ ਸਾਡਾ ਰੰਗ ਜੰਮੀ ਜਾਣਾ।
ਹੂੰ ਹੂੰ
ਇਹ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਆਪਾਂ ਕਿ ਇਹਨਾਂ ਦੀ ਦੋਹਰੀ ਨੀਤੀ ਹੈ ਇਸ ਵੇਲੇ। ਇੱਕ ਪਾਸੇ ਗੱਲਾਂ ਬੜੀਆਂ ਮੁਲਾਇਮ ਮੱਖਣ ਤੇ ਦੂਸਰੇ ਪਾਸੇ ਇਹਨਾਂ ਦੇ ਆਪਣੇ ਬੰਦੇ ਜਿਹੜੇ ਆ, ਚਾਹੇ ਉਹ ਹੰਸ ਹੋਵੇ, ਚਾਹੇ ਗੇਜਾ ਰਾਮ ਹੋਵੇ, ਰਵਨੀਤ ਬਿੱਟੂ ਹੋਵੇ, ਤਾਂ ਦੂਸਰੇ ਪਾਸੇ ਭੜਕਾਹਟ ਵੀ ਨਿਰੰਤਰ ਪੈਦਾ ਕਰ ਰਹੇ।
ਹੂੰ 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 ਜੀ। ਤੇ ਸੀਐਮ ਸਾਹਿਬ ਨੇ ਇੱਕ ਵਾਰੀ ਫੇਰ ਤੋਂ ਕਹਿੰਦੇ ਕਿੱਕਲੀ ਸੁਣਾਈ ਹੈ ਜੀ।
ਜਿਸ ਬੰਦੇ ਨੂੰ ਮੁੱਖ ਮੰਤਰੀ ਬਣ ਕੇ 2.5 ਸਾਲਾਂ ਬਾਅਦ ਵੀ ਕਿੱਕਲੀ ਸੁਣਾਉਣ ਦੀ ਜ਼ਰੂਰਤ ਪੈ ਜਾਵੇ
ਹੂੰ ਹੂੰ
ਤਾਂ ਤੁਸੀਂ ਸਮਝ ਸਕਦੇ ਹੋ ਕਿ ਬਈ ਸਾਡਾ ਮੁੱਖ ਮੰਤਰੀ ਦਾ ਅਹੁਦਾ ਤੇ ਸਾਡੀ ਸਿਆਸਤ ਕਿੱਥੇ ਕੁ ਖਲੋਤੇ ਆ।
ਹੂੰ ਹੂੰ ਹੂੰ
ਤਾਂ ਗੱਲ ਇਹ ਆ ਕਿ ਕਿੱਕਲੀ ਫੇਰ ਉਹ ਕਵਿਤਾ ਜੋੜ ਕੇ ਸੁਣਾ ਦਿੱਤੀ ਇੱਥੇ, ਮੱਖੀ ਨਾ ਉੱਡਦੀ ਪਿੰਡੇ ਤੋਂ, ਫਸ ਗਈ ਸੀਟ ਬਠਿੰਡੇ ਤੋਂ।
ਹੂੰ ਅੱਛਾ।
ਤੇ ਕਮਾਲ ਦੀ ਗੱਲ ਇਹ ਆ ਕਿ ਸਾਰਾ ਇਦਾਂ ਦਾ ਕਹਿ ਲਓ ਕਿ ਜੁਮਲੇਬਾਜ਼ੀ ਵਾਲਾ ਕੰਮ ਕਰਕੇ ਪਿੱਛੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਮੈਨੂੰ ਜਿੱਥੋਂ ਦੁੱਖ ਲੱਗਿਆ ਕਿ ਮੁੱਖ ਮੰਤਰੀ 50 ਸਾਲਾਂ ਨੂੰ ਢੁੱਕ ਕੇ,
ਹੂੰ
ਮੈਂ ਚਲੋ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਨਹੀਂ ਜਾਂਦੇ, 50 ਸਾਲ ਨੂੰ ਢੁੱਕ ਕੇ
ਜੀ।
ਬੇਸ਼ੱਕ ਤੁਸੀਂ ਦਾੜ੍ਹੀ ਨੂੰ ਕਲਫ ਲਾਉਂਦੇ ਜੇ, ਤਾਂ ਤੁਹਾਨੂੰ ਇੰਨੀ ਅਕਲ ਹੋਣੀ ਚਾਹੀਦੀ ਹੈ ਕਿ ਸਿਆਸੀ ਜੁਮਲੇਬਾਜ਼ੀ ਤੋਂ ਧਾਰਮਿਕ ਜਿਹੜੇ ਨਾਅਰੇ ਨੇ, ਜੈਕਾਰੇ ਨੇ, ਉਹਨਾਂ ਨੂੰ ਵੱਖ ਰੱਖਿਆ ਜਾਵੇ।
ਹੂੰ ਹੂੰ
ਲਾਲਜੀਤ ਭੁੱਲਰ ਫੇਰ ਫਸਿਆ ਫਿਰਦਾ ਇੱਕ ਇਸੇ ਤਰ੍ਹਾਂ ਦੀ ਕੰਟਰੋਵਰਸੀ ਦੇ ਵਿੱਚ।
ਅੱਛਾ।
ਤਾਂ ਤੁਸੀਂ ਕਿੱਕਲੀ ਸੁਣਾ ਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਕੀ ਮਤਲਬ ਹੈ? ਹੈ ਕੋਈ ਤੁਕ ਹੈ ਕਿ ਨਿਰੋਲ ਤੁਸੀਂ ਸਿਆਸੀ ਜੁਮਲੇਬਾਜ਼ੀ ਕਰ ਰਹੇ ਹੋ, ਪਿੱਛੋਂ ਤੁਹਾਡੀ ਜੈਕਾਰਾ, ਹੱਦ ਹੋ ਗਈ ਆ।
ਹੂੰ ਹੂੰ ਜੀ।
ਮਤਲਬ ਕਿ ਇੱਕ ਹੁੰਦੀ ਆ ਨਾ ਕਿ ਬੜੀ ਸਧਾਰਨ ਪੱਧਰ ਦੀ ਰਾਜਨੀਤੀ ਸਾਡੀ ਪੰਜਾਬ ਦੀ, ਤਾਂ ਮੈਂ ਕਹੂੰਗਾ ਕਿ ਬਈ ਸਧਾਰਨ ਤੋਂ ਵੀ ਅਤੀ ਸਧਾਰਨ ਪੱਧਰ ਦੀ ਰਾਜਨੀਤੀ ਹੋ ਰਹੀ।
ਰੋਡ ਸ਼ੋਅ ਕਰਦੇ ਨੇ, ਅੱਜ ਵੀ ਇੱਥੇ ਸੀਗਾ, ਬਠਿੰਡੇ ਜ਼ਿਲ੍ਹੇ 'ਚ ਵੀ ਸੀ, ਫਿਰ ਬਾਦਲ ਪਿੰਡ ਦੇ ਵਿੱਚ ਵੀ ਰੋਡ ਸ਼ੋਅ ਕੱਢਿਆ ਇਹਨਾਂ ਨੇ, ਫਿਰ ਮਲੋਟ ਆਏ।
ਹੂੰ
ਪੁਲਿਸ ਵਾਲੇ ਸਾਰਾ ਦਿਨ 46-47 ਦਰਜਾ ਹਰਾਰਤ ਧੁੱਪੇ ਸੜਦੇ ਰਹੇ, ਲੋਕ ਇਹਨਾਂ ਦੇ ਸਪੋਰਟਰ ਉਹ ਧੁੱਪ 'ਚ। ਤੇ ਕਮਾਲ ਦੀ ਗੱਲ ਹੈ ਕਿ ਜਿਸ ਤਰ੍ਹਾਂ narendra modi ਦੀ ਆਮਦ ਤੇ ਬੈਰੀਕੇਡਿੰਗ ਕਰਕੇ ਹਾਈਵੇ ਬਲੌਕ ਕਰ ਦਿੱਤੇ ਗਏ ਸਨ, ਇਹਨਾਂ ਦੀ ਆਮਦ ਤੇ ਬਾਜ਼ਾਰ ਦੇ ਨਾਲ ਲੱਗਵੇਂ ਬਾਜ਼ਾਰ ਬਲੌਕ ਕਰ ਦਿੱਤੇ ਜਾਂਦੇ।
ਹੂੰ
ਸਾਡੇ ਸ਼ਹਿਰ ਇਸ ਤਰ੍ਹਾਂ ਹੋਇਆ।
ਜੀ ਜੀ।
ਤਾਂ ਇਹ ਲੋਕ ਕਹਿੰਦੇ ਆ ਕਿ ਬਾਦਲ ਹੋਰੀ ਇਸ ਤਰ੍ਹਾਂ ਆਉਂਦੇ ਹੁੰਦੇ ਸੀ, ਪਰ ਇੰਨੀ ਖੱਜਲ ਖੁਆਰੀ ਤੇ ਉਹ ਵੀ ਨਹੀਂ ਸੀ ਕਰਦੇ, ਤੇ ਤੁਸੀਂ ਤੇ ਸਾਰਾ ਕੁਝ ਇਸ ਤਰ੍ਹਾਂ ਹੀ ਕਰ ਰਹੇ ਹੋ। ਤਾਂ ਖੈਰ ਕਿੱਕਲੀ ਸੁਣਾ ਕੇ ਇਹਨਾਂ ਨੇ ਸਿੱਧ ਕਰ ਦਿੱਤਾ ਹੈ ਕਿ ਇਹ ਹਾਲੇ ਵੀ ਉਸੇ ਹੀ ਚੱਕਰ ਦੇ ਵਿੱਚ ਨੇ ਜਿਸ ਚੱਕਰ 'ਚ ਇਹ 2014 ਤੋਂ ਚੱਲਦੇ ਆ ਰਹੇ ਆ। ਤਾਂ ਮਤਲਬ ਕਿ ਸਿਰਫ ਤੇ ਸਿਰਫ ਲੋਕਾਂ ਦਾ ਮਨੋਰੰਜਨ ਕਰਕੇ ਲੋਕਾਂ ਨੂੰ ਸਿਰਫ ਇੱਕੋ ਹੀ ਆ, ਬਾਦਲਾਂ ਐ ਕੀਤਾ, ਉਹ ਕੀਤਾ, ਵਾਹ ਕੀਤਾ, ਕਿੱਕਲੀ ਸੁਣਾ ਦਿੱਤੀ ਹੈ।
ਹੂੰ ਹੂੰ ਹੂੰ
ਮਤਲਬ ਕਿ ਕੋਈ ਮੁੱਦੇ ਦੀ ਗੱਲ ਨਹੀਂ ਹੈ, ਕੋਈ ਇਕਨੋਮੀ ਦੀ ਗੱਲ ਨਹੀਂ, ਉਚੇਰੀ ਸਿੱਖਿਆ ਦੀ ਗੱਲ ਨਹੀਂ।
ਹੂੰ
20 ਸਾਲਾਂ ਬਾਅਦ ਸਾਡੇ ਯੂਥ ਦਾ ਫਿਊਚਰ ਕੀ ਹੋਊਗਾ, ਅਸੀਂ ਕਿੱਧਰ ਨੂੰ ਜਾਣਾ, ਸਾਡੀ ਦਿਸ਼ਾ ਇਕਨੋਮੀ ਦੀ ਕਿਸ ਤਰ੍ਹਾਂ ਦੀ ਹੋਏਗੀ, ਸਾਡਾ ਪਿੰਡਾਂ ਦਾ ਢਾਂਚਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਸਾਡੀ ਇੰਡਸਟਰੀ, ਖੇਤੀ ਆਧਾਰਿਤ ਇੰਡਸਟਰੀ, ਛੋਟਾ ਕਾਰੋਬਾਰੀ, ਮੱਧਮ ਵਰਗ ਕਾਰੋਬਾਰੀ, ਉਹਦਾ ਕੀ ਹਾਲ ਹੋ ਰਿਹਾ, ਹਸ਼ਰ ਹੋ ਰਿਹਾ, ਮੱਧ ਵਰਗੀ, ਨਿਮਨ ਮੱਧ ਵਰਗੀ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨਾਲ ਜੂਝਦਾ ਪਿਆ ਆਦਮੀ। ਇਹਨਾਂ ਨੇ ਕਿਸੇ ਗੱਲ ਦਾ ਕੋਈ ਭੋਰਾ ਨਹੀਂ।
ਹੂੰ
ਇਹ ਤਾਂ ਬਸ ਮਤਲਬ ਕਿ ਜਿੱਦਾਂ ਕਹਿ ਲਈਏ ਨਾ ਕਿ ਮੇਲੇ 'ਚ ਮਦਾਰੀ ਵਾਲਾ ਹਿਸਾਬ ਆ ਕਿ ਉਹਨੇ ਆਪਦੀ ਡੁਗਡੁਗੀ ਵਜਾਉਣੀ ਆ, ਵਜਾਈ ਜਾਂਦੇ ਆ। ਤਾਂ ਕਿੱਕਲੀ ਲੋਕਾਂ ਨੇ, ਤੇ ਕਮਾਲ ਦੀ ਗੱਲ ਆ ਕਿ ਮੁੱਖ ਮੰਤਰੀ ਇੱਕ ਕਹਿ ਲਓ ਕਿ ਜੋਕਰ ਵਾਂਗੂ ਉੱਥੇ ਮਨੋਰੰਜਨ ਕਰ ਰਿਹਾ ਤੇ ਲੋਕ ਉਹਦੇ ਨਾਅਰੇ ਲਾ ਰਹੇ, ਉਹਦੀ ਪ੍ਰਸ਼ੰਸਾ ਦੇ ਵਿੱਚ, ਉਹਦੀ ਖੁਸ਼ਨੂਦੀ ਦੇ ਵਿੱਚ ਉਹ ਮਤਲਬ ਕਿ ਸਾਥ ਦੇ ਰਹੇ ਨੇ।
ਹੂੰ ਹੂੰ
ਇਹ ਸਾਨੂੰ ਸਮਝਣਾ ਪਵੇਗਾ ਕਿ ਕਿੱਡੀ ਸਧਾਰਨ ਪੱਧਰ ਦੀ ਰਾਜਨੀਤੀ ਹੈ ਕਿ ਮੁੱਖ ਮੰਤਰੀ ਓਬਾਮਾ ਜੀ ਉਲਾਰ ਕੇ ਜਿਵੇਂ ਹੁਸੈਨ ਬੋਲਟ ਕਰਦਾ ਹੁੰਦਾ ਸੀਗਾ ਇਲੈਕਸ਼ਨ ਜਿੱਤ ਕੇ ਗਾਣਾ ਲਾ ਕੇ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰ, ਇਹ ਕੋਈ ਗੱਲਾਂ ਨਹੀਂ।
ਜੀ।
ਉਹ ਤੀਰ ਜਿਹਾ ਬਣਾ ਕੇ ਅੱਖਾਂ ਬਾਹਰ ਨੂੰ ਕੱਢ ਲੈਂਦਾ।
ਹੂੰ
ਮੈਨੂੰ ਤੇ ਉਹ ਡਰ ਆਉਂਦਾ ਵੀ ਕਿਤੇ ਹੋਰ ਹੀ ਨਾ ਕੋਈ ਚੰਨ ਚੜ੍ਹ ਜਾਵੇ। ਖੈਰ ਇਹ ਸਾਰਾ ਕੁਛ ਬਹੁਤ ਵਧੀਆ ਢੰਗ ਦੇ ਨਾਲ ਮਾਨ ਸਾਹਿਬ ਮਨੋਰੰਜਨ ਦੇ ਰਹੇ।
ਹੂੰ। ਤੇ ਜਗਬੀਰ ਸਿੰਘ ਬਰਾੜ ਭਾਜਪਾ 'ਚ ਸ਼ਾਮਲ ਹੋ ਗਿਆ, ਕੋਈ ਪਾਰਟੀ ਰਹਿ ਗਈ ਹੈ ਹੁਣ ਬਰਾੜ ਸਾਹਿਬ ਦੀ ਬਦਲਣ ਕਰਨੀ ਹੋ ਜਾਂ ਅਖੀਰਲੀ ਹੈ?
ਮੈਂ ਪ੍ਰਵੀਨ ਭਾਈ ਤੁਹਾਨੂੰ ਕੱਲ੍ਹ ਹੀ ਕਹਿ ਦਿੱਤਾ ਸੀਗਾ ਕਿ ਹੋਰ ਆਪਸ਼ਨ ਕਿਹੜਾ ਬਚਦਾ।
ਹੂੰ ਹੂੰ
ਹੋਰ ਆਪਸ਼ਨ ਕੋਈ ਬਚਦਾ ਹੀ ਨਹੀਂ ਹੈ।
ਜੀ।
ਬੇਸ਼ੱਕ ਇਹਨਾਂ ਨੇ ਕੱਲ ਪੱਤੇ ਨਹੀਂ ਸੀ ਖੋਲੇ, ਪਰ ਅਸਾਂ ਜਗਬੀਰ ਬਰਾੜ ਨੂੰ ਉਸ ਵੇਲੇ ਤੋਂ ਵੇਖਿਆ ਜਦੋਂ 2011 ਚ ਅਚਾਨਕ ਇਹ ਆਪਣੇ ਕਜ਼ਨ ਬ੍ਰਦਰ ਦੇ ਨਾਲ ਚਲੇ ਗਏ ਸਨ, ਪੀਪੀਪੀ ਚ ਚਲੇ ਗਏ ਸੀਗੇ,
ਹੂੰ ਹੂੰ ਪੀਪੀਪੀ ਚ, ਹਾਂਜੀ ਹਾਂਜੀ।
ਪੀਪੀਪੀ ਚ ਚਲੇ ਗਏ।
ਹੂੰ
ਅੱਛਾ, ਉਸ ਤੋਂ ਬਾਅਦ 8 ਮਹੀਨਿਆਂ ਬਾਅਦ ਫਿਰ ਮਨ ਮਚਲ ਗਿਆ,
ਹੂੰ
ਇਹ ਚਲੇ ਜਾਂਦੇ ਨੇ ਫਿਰ congress ਦੇ ਵਿੱਚ।
ਜੀ।
ਪਿੱਛੇ ਹੀ ਕਜ਼ਨ ਬ੍ਰਦਰ ਆ ਗਿਆ, ਸਾਤ ਸਮੁੰਦਰ ਪਾਰ ਮੈਂ ਤੇਰੇ ਪਿੱਛੇ ਪਿੱਛੇ ਆ ਗਈ।
ਹੂੰ
ਅੱਛਾ, ਤਾਂ ਉਹ ਆ ਗਿਆ ਤੇ ਪਿੱਛੇ ਪ੍ਰਗਟ ਆ ਗਿਆ,
ਹੂੰ ਹੂੰ ਹੂੰ
ਪ੍ਰਗਟ ਆ ਗਿਆ, ਪ੍ਰਗਟ ਨੇ ਆਪਦੀ ਸੈਟਿੰਗ ਕੀਤੀ, ਉਹ ਲੈ ਗਿਆ ਕੈਂਟ, ਇਹਨੂੰ ਨਕੋਦਰ, ਫੇਰ ਹਾਰ, 12 ਚ ਵੀ ਹਾਰ।
ਜੀ। ਹੂੰ
ਤਾਂ ਮਤਲਬ ਕਿ ਤੁਸੀਂ ਦੇਖੋ ਨਾ ਕਿ ਕਿਸ ਤਰ੍ਹਾਂ ਸਾਰਾ ਕੁਝ ਚੱਲ ਰਿਹਾ ਸੀਗਾ। ਫੇਰ congress ਛੱਡੀ, congress ਛੱਡੀ ਜਿਹੜੀ ਹੈ ਤਾਂ ਇਹ ਚਲੇ ਗਏ ਅਕਾਲੀ ਦਲ ਦੇ ਵਿੱਚ,
ਅਕਾਲੀ ਦਲ ਚ ਆ ਗਏ, ਹਾਂਜੀ।
ਅਕਾਲੀ ਦਲ ਚ ਆ ਗਏ, ਸੌਰੀ ਪਹਿਲਾਂ ਅਕਾਲੀ ਦਲ ਚ ਆਏ, ਨਹੀਂ 23 ਚ 22 ਚ ਆਏ congress, ਨਹੀਂ ਇਹ ਮੈਂ ਦੱਸਦਾ ਤੁਹਾਨੂੰ, ਸੌਰੀ 11 ਚ ਪੀਪੀ ਚ ਆ ਗਏ।
ਹੂੰ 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 ਪੀਪੀਪੀ ਤੋਂ congress, ਫਿਰ ਅਕਾਲੀ ਦਲ। ਹਾਂਜੀ ਹਾਂਜੀ ਹਾਂਜੀ।
ਹਾਂਜੀ, 8 ਮਹੀਨੇ ਰਹਿਣ ਤੋਂ ਬਾਅਦ ਫਿਰ ਚਲੇ ਜਾਂਦੇ ਨੇ congress ਦੇ ਵਿੱਚ।
congress, ਹਾਂਜੀ ਹਾਂਜੀ।
congress ਚ ਰਹੇ ਤਾਂ ਉਹ ਪਿੱਛੇ ਮਨਪ੍ਰੀਤ ਬਾਦਲ ਤੇ ਪ੍ਰਗਟ ਆ ਗਿਆ, ਤੇ ਪ੍ਰਗਟ ਨੇ ਸੀਟ ਉੱਥੋਂ ਕੈਂਟ ਵਾਲੀ ਲੈ ਲਈ, ਇਹਦੇ ਵਾਲੀ, ਇਹ ਨਕੋਦਰ ਆ ਗਿਆ,
ਹੂੰ ਹਾਂਜੀ।
ਹਾਰ ਗਿਆ। ਤਾਂ ਫਿਰ ਕੀ ਹੋਇਆ ਕਿ ਜਦੋਂ ਦੂਸਰਾ ਇਲੈਕਸ਼ਨ ਆਇਆ 21 ਦੇ ਵਿੱਚ, ਇਹ ਅਕਾਲੀਆਂ ਦੇ ਨਾਲ ਫੇਰ ਦੁਬਾਰਾ ਚੱਲ ਗਿਆ, ਇਲੈਕਸ਼ਨ 'ਚ ਫੇਰ ਲੜਿਆ, ਫੇਰ ਤੀਜੇ ਨੰਬਰ ਤੇ।
ਹੂੰ
23 ਦੇ ਵਿੱਚ ਫੇਰ ਜ਼ਿਮਨੀ ਚੋਣ ਆਈ
ਹੂੰ ਤੇ ਆਪਾਂ ਆਪ ਚ ਆ ਗਏ।
ਜਲੰਧਰ ਵਾਲੀ, ਇਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ।
ਹਾਂਜੀ। ਆਮ ਹੂੰ
ਇਸ ਤਰ੍ਹਾਂ ਦੀ ਇਹਨਾਂ ਦੀ ਜਰਨੀ ਹੈ ਜਿੰਨੀ ਕੁ ਮੈਨੂੰ ਯਾਦ ਹੈ। ਤਾਂ ਇਹ ਰੰਗ ਢੰਗ ਦੇਖੇ ਆ ਵੀ ਇਲੈਕਸ਼ਨ ਤੋਂ ਪਹਿਲਾਂ ਜਾਂ ਆਪਣਾ ਜੋ ਵੀ ਦੇਖਣਾ ਤਾਂ ਪੋਲੀਟੀਕਲੀ ਜੋ ਤੁਹਾਨੂੰ ਪਤਾ ਹੀ ਹੈ ਚੱਲਦਾ ਲਾਭ ਹਾਨੀਆਂ ਦਾ ਖੇਡ।
ਹੂੰ
ਤਾਂ ਇਹ ਸਾਫ਼ ਸੀ, ਸਪਸ਼ਟ ਸੀ ਕਿ ਇੱਕ ਤੇ ਇਹ ਆ ਕਿ ਸੁਸ਼ੀਲ ਰਿੰਕੂ ਦੇ ਨਾਲ ਇਹਦੀ ਯਾਰੀ ਬਹੁਤ ਗੂੜੀ ਆ ਜਗਬੀਰ ਬਰਾੜ ਦੀ।
ਜੀ।
ਦੂਜਾ ਇਹ ਆ ਕਿ ਜੋ ਬੀਬੀ ਥਿਆੜਾ ਉਹਨੂੰ ਇੰਚਾਰਜ ਲਾ ਦਿੱਤਾ ਗਿਆ, ਉੱਥੋਂ ਦਾ ਕੈਂਟ ਦਾ ਸਾਫ਼ ਹੋ ਗਿਆ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਟਿਕਟ ਦੀ ਦਾਅਵੇਦਾਰੀ ਵੀ ਕਮਜ਼ੋਰ ਹੈ।
ਹੂੰ ਹੂੰ ਹੂੰ
ਤਾਂ ਫਿਰ ਇਹਨਾਂ ਨੇ ਆਪਣਾ ਰਸਤਾ ਚੁਣਿਆ, ਯਾਰ ਇਹਦਾ ਮਤਲਬ ਕਿ ਉੱਥੇ ਹੈਗਾ ਹੀ ਆ, ਤੇ ਆਪ ਵੀ ਆਖਿਆ ਕਿ ਚੱਲ ਮਿੱਤਰਾ ਚੱਲ ਹੁਣ ਚੱਲੀਏ। ਸੋ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਗਬੀਰ ਬਰਾੜ ਹੋਰਾਂ ਨੇ ਆਪਣੀ ਨਵੀਂ ਪਾਰੀ ਸ਼ੁਰੂ ਕਰ ਲਈ ਆ। ਤੇ ਰਵਾਇਤੀ ਤੌਰ ਤੇ ਜਿਵੇਂ ਕਹਿੰਦੇ ਹੁੰਦੇ ਸਿਆਸਤਦਾਨ, ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਨੂੰ ਕਿ ਜੀ ਇਹਨਾਂ ਨੇ ਤੇ ਇਕੱਲੇ ਮਹਿਜ਼ ਲਾਰੇ ਹੀ ਲਾਏ ਆ, ਇਹ ਸਾਰਾ ਕੁਝ ਕਰ ਕਰਾ ਕੇ ਤੇ ਉਹਨਾਂ ਨੇ ਜੁਆਇਨਿੰਗ ਕਰ ਲਈ।
ਜੀ। ਤੇ ਪੰਜਾਬ ਦੇ ਸਾਬਕਾ DGP ਨੇ ਸਰਕਾਰ ਤੇ ਦੋਸ਼ ਲਾਇਆ ਜੀ ਕੋਈ?
ਅੱਜ ਦੇਖੋ, ਜਿਹੜੇ ਇਹ ਹੈਗੇ ਨੇ ਭਾਵਰਾ ਸਾਹਿਬ, ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਬੜਾ ਵੱਡਾ ਝਟਕਾ ਦਿੱਤਾ ਗਿਆ ਸੀ ਮੂਸੇਵਾਲਾ ਦੀ ਮੌਤ ਤੋਂ ਬਾਅਦ।
ਹੂੰ ਹੂੰ
ਤੇ ਕਮਾਲ ਦੀ ਗੱਲ ਇਹ ਆ ਕਿ ਇਸ DGP ਨੂੰ ਤਾਂ ਕਹਿ ਲਓ ਕਿ ਇਹਨਾਂ ਨੇ ਪੱਟ ਕੇ ਤੇ ਪਰੇ ਮਾਰਿਆ, ਪਰ ਆਪ ਹੀ ਜਿਹੜੀ ਸਰਕਾਰ ਮੰਨਦੀ ਹੈ ਕਿ ਸਿਕਿਉਰਿਟੀ 'ਚ ਕਟੌਤੀ ਦੇ ਕਰਕੇ ਹੱਤਿਆ ਹੋਈ, ਉਹ ਜੋ ਸਾਰਾ ਪ੍ਰੋਸੈਸ ਸੀਗਾ, ADGP security ਜਾਂ ਜਿਹੜੇ ਲੀਕ ਕਰਨ ਵਾਲੇ ਸੀਗੇ ਉਸ ਖਬਰ ਨੂੰ, ਉਹ ਸਾਰੇ ਹੀ ਪਾਸੇ ਨੇ, ਉਹਨਾਂ ਨੂੰ ਬਿਲਕੁਲ ਬਚਾ ਲਿਆ ਗਿਆ।
ਜੀ। ਹੂੰ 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 ਹੂੰ
ਤਾਂ ਖੈਰ ਇਹਦੇ ਵਿੱਚ ਇਹ ਭਾਵਰਾ ਸਾਹਿਬ ਨੇ ਜਾ ਕੇ ਹੁਣ ਕੈਟ ਦਾ ਜਿਹੜਾ ਫੈਸਲਾ ਆਇਆ ਸੀਗਾ ਯਾਦਵ ਸਾਹਿਬ ਦੇ ਹੱਕ ਦੇ ਵਿੱਚ, ਉਹਨੂੰ ਚੈਲੰਜ ਕਰ ਦਿੱਤਾ ਹੈ। ਤਾਂ ਜਿਹੜਾ ਇਹਨਾਂ ਨੇ ਗਰਾਊਂਡ ਦਿੱਤਾ, ਉਹ ਕਹਿੰਦੇ ਕਿ ਮੈਨੂੰ ਇਸ ਕਰਕੇ ਕਿਉਂਕਿ ਮੈਂ UPSC ਦੀਆਂ ਜੋ ਵੀ ਸ਼ਰਤਾਂ ਉਹ ਪੂਰੀਆਂ ਕਰਨ ਉਪਰੰਤ DGP ਬਣਿਆ ਸੀ, ਮਹਿਜ਼ ਇਸ ਕਰਕੇ ਹੀ ਮੈਨੂੰ ਕੱਢ ਦਿੱਤਾ ਗਿਆ, ਹਟਾ ਦਿੱਤਾ ਗਿਆ, ਕਿਉਂਕਿ ਮੈਂ ਦੂਸਰੀ ਸਰਕਾਰ ਵੱਲੋਂ ਲਾਇਆ ਗਿਆ ਸੀਗਾ।
ਠੀਕ ਹੈ ਜੀ। ਹੂੰ
ਫਿਰ ਇਹ ਕਹਿੰਦੇ ਆ ਕਿ ਸ਼ੁਰੂ 'ਚ ਹੀ ਮੈਨੂੰ ਅਹੁਦਾ ਛੱਡਣ ਵਾਸਤੇ ਦਾਬੂ ਕੀਤਾ ਗਿਆ, ਦਬਾਅ ਪਾਇਆ ਗਿਆ, ਮਤਲਬ ਕਿ ਟ੍ਰਾਂਸਫਰ ਦੇ ਲਈ ਸੁਪਰੀਮ ਕੋਰਟ ਵੱਲੋਂ ਜੋ ਨਿਯਮ ਨੇ, ਮਤਲਬ ਕਿ ਉਹਦੀ ਵੀ ਉਲੰਘਣਾ ਕਰਨ ਦਾ ਦਬਾਅ ਸੀਗਾ ਮੇਰੇ ਤੇ।
ਜੀ। ਹੂੰ
ਫਿਰ ਬਾਹਰਲੀ ਜਿਹੜੀ ਇਹਨਾਂ ਦੀ ਕਹਿ ਲਓ ਕਿ ਲੀਡਰਸ਼ਿਪ ਆ, ਬਾਹਰਲੇ ਲੋਕ ਆ ਜਿਹੜੇ, ਉਹਨਾਂ ਨੂੰ ਵੀ ਸਿਕਿਉਰਿਟੀ ਦੇਣ ਵਾਸਤੇ ਕਿਹਾ ਗਿਆ।
ਹੂੰ
ਤਾਂ ਇਹ ਸਾਰੇ ਜਿਹੜੇ ਦੋਸ਼ ਸਰਕਾਰ ਤੇ ਲਾਏ ਨੇ, ਤਾਂ ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਲੈਕਸ਼ਨ ਦੇ ਵਿੱਚ ਵਿਰੋਧੀਆਂ ਵਾਸਤੇ ਇੱਕ ਮੁੱਦਾ ਬਣ ਸਕਦਾ ਹੈ ਕਿ ਕਿਸੇ DGP ਨੂੰ ਸਰਕਾਰ ਇਸ ਤਰ੍ਹਾਂ ਦਬਾ ਸਕਦੀ ਹੈ, ਕਿ ਇਹ ਜਾਇਜ਼ ਹੈ।
ਹੂੰ ਜੀ।
ਤੇ ਯਾਦਵ ਸਾਹਿਬ ਬਾਰੇ ਸਭਨਾਂ ਨੂੰ ਪਤਾ ਕਿ ਕੇਜਰੀਵਾਲ ਸਾਹਿਬ ਦੇ ਬਹੁਤ ਨਜ਼ਦੀਕ ਆ, ਬਹੁਤ ਨਜ਼ਦੀਕੀਆਂ ਚੋਂ ਆ। ਤੇ ਆਪਾਂ ਦੇਖਿਆ ਵੀ ਹੈ ਕਿ ਸਿੱਧੂ ਮੂਸੇਵਾਲਾ ਹੱਤਿਆਕਾਂਡ ਬਹੁਤ ਵੱਡਾ ਸੀ, ਪਰ ਉਸ ਤੋਂ ਬਾਅਦ ਵੀ ਗਾਹੇ ਬਗਾਹੇ ਵੇਲੇ ਕੋਇਲੇ ਇੱਥੇ ਲਾਅ ਐਂਡ ਆਰਡਰ ਨਾਲ ਜੁੜੀਆਂ ਬਹੁਤ ਸਾਰੀਆਂ ਵੱਡੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ।
ਹੂੰ ਹੂੰ
ਪਰ ਕਦੇ ਵੀ ਤੁਸੀਂ ਦੇਖਿਆ ਕਿ DGP ਤੇ ਕੋਈ ਗਾਜ਼ ਡਿੱਗੀ ਹੋਵੇ, ਕੋਈ ਜਵਾਬ ਤਲਬੀ ਹੋਈ ਹੋਵੇ?
ਹੂੰ
ਨਾ, ਅਜਿਹਾ ਨਹੀਂ ਹੈ। ਸੋ ਇਹ ਮਾਮਲਾ ਹੁਣ ਹਾਈ ਕੋਰਟ 'ਚ ਗਿਆ ਚਲਾ ਤੇ ਸਰਕਾਰ ਵਾਸਤੇ ਕਹਿ ਲਓ ਕਿ ਟੇਢਾ ਇਸ ਕਰਕੇ ਆ ਕਿ ਗਰਾਊਂਡ ਜਿਹੜੇ ਦਿੱਤੇ ਗਏ ਨੇ, ਜੋ ਉੱਥੇ ਆਧਾਰ ਬਣਾਇਆ ਗਿਆ ਹੈ ਪਟੀਸ਼ਨ ਨੂੰ, ਉਹਦੇ ਵਿੱਚ ਸਿੱਧਾ ਤੇ ਸਿੱਧਾ ਸਰਕਾਰ ਤੇ ਦੋਸ਼ ਇਹੀਓ ਆ ਕਿ ਇਹ ਦਬਾਅ ਪਾ ਰਹੇ ਸਨ ਗਲਤ ਕਰਨ ਵਾਸਤੇ, ਜੇ ਮੈਂ ਨਹੀਂ ਕੀਤਾ ਤਾਂ ਫਿਰ ਮੈਨੂੰ ਬਦਲ ਦਿੱਤਾ।
ਹੂੰ ਜੀ ਜੀ। ਤੇ ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਕੇਜਰੀਵਾਲ ਦੇ PA ਨੂੰ ਲੈ ਕੇ, ਕਹਿੰਦੇ ਮੁੰਬਈ ਪੁਲਿਸ ਦਿੱਲੀ ਪੁੱਜੀ ਹੈ ਜੀ।
ਹਾਂਜੀ, ਦੇਖੋ ਇਹਦੇ 'ਚ ਕੀ ਆ ਕਿ ਜਿਹੜਾ ਵੈਬ ਆ, ਇਹਨੇ ਕੋਈ ਆਪਣਾ ਆਈਫੋਨ ਜਿਹੜਾ ਫਾਰਮੈਟ ਕਰ ਦਿੱਤਾ ਹੈ ਤੇ ਦੱਸਦੇ ਆ ਕਿ ਉਹ ਤੋਂ ਪਹਿਲਾਂ ਸਾਰਾ ਜਿਹੜਾ ਡਾਟਾ ਸੀਗਾ ਉਹ ਕਿਸੇ ਨੂੰ ਟ੍ਰਾਂਸਫਰ ਕੀਤਾ ਗਿਆ।
ਹੂੰ ਹੂੰ
ਇਹ ਮੁੱਢਲੇ ਤੌਰ ਤੇ ਖਬਰ ਮਿਲੀ ਆ, ਕਹਿੰਦੇ ਕਿ ਡਾਟਾ ਜਿਹੜਾ ਸੀਗਾ ਉਹ ਟ੍ਰਾਂਸਫਰ ਕੀਤਾ ਗਿਆ।
ਹੂੰ
ਹੁਣ ਉਹਨੂੰ ਰਿਕਵਰ ਕਰਨ ਵਾਸਤੇ, ਅੱਜ ਕੱਲ੍ਹ ਡਿਲੀਟ ਕੀਤਾ ਹੋਇਆ ਡਾਟਾ ਵੀ ਕਹਿੰਦੇ ਰਿਕਵਰ ਹੋ ਜਾਂਦਾ ਆ, ਤਾਂ ਇਸ ਮਾਮਲੇ ਦੇ ਵਿੱਚ ਇਹੋ ਹੈ ਕਿ ਡਾਟਾ ਕਿਸੇ ਨੂੰ ਟ੍ਰਾਂਸਫਰ ਜਿਹੜਾ ਕੀਤਾ ਹੈ ਉਹ ਮੁੰਬਈ ਦੇ ਵਿੱਚ ਹੈ ਕਥਿਤ ਤੌਰ ਤੇ।
ਹੂੰ ਹੂੰ ਜੀ।
ਇਸ ਕਰਕੇ ਇਹਨਾਂ ਦੀ ਜਿਹੜੀ ਪੁਲਿਸ ਟੀਮ ਆ ਉਹ ਲੈ ਕੇ ਸਿੱਧਾ ਵੈਭਵ ਨੂੰ ਬੰਬੇ ਵੱਜੀ ਆ ਕਿ ਚੱਲ ਮਿੱਤਰਾ ਚੱਲ ਜਰਾ ਦੇਖੀਏ ਉਹ ਕਿਹੜਾ ਕਿਹੜਾ ਡਾਟਾ ਸੀਗਾ ਤੇ ਕਿਹਦੇ ਕੋਲ ਗਿਆ। ਤੇ ਦੂਜੇ ਪਾਸੇ ਜੇ ਆਪਾਂ ਵੇਖੀਏ ਜੋ ਸਵਾਤੀ ਵੈਭਵ ਮਾਮਲਾ ਜਿਹੜਾ ਸੀਗਾ ਉਹਦਾ ਸੀਨ ਰੀਕ੍ਰੀਏਟ ਕੀਤਾ ਗਿਆ, ਉਹਦਾ ਐਨਾਲਿਸਿਸ ਵੀ ਪੁਲਿਸ ਕਰੇਗੀ।
ਹੂੰ ਹੂੰ
ਐਲਜੀ ਆ ਜਿਹੜੇ, ਉਹਨਾਂ ਨੇ ਵੀ ਇਸ ਮਾਮਲੇ 'ਚ ਬਿਆਨ ਦਿੱਤਾ ਕਿ ਸਵਾਤੀ ਨੇ ਸਬੂਤਾਂ ਦੇ ਨਾਲ, ਮਤਲਬ ਕਿ ਜੋ ਸਵਾਤੀ ਮਾਲੀਵਾਲ ਦਾ ਜਿਹੜਾ ਮਸਲਾ ਹੈ ਉਹਦੇ 'ਚ ਜੋ ਸਬੂਤਾਂ ਨਾਲ ਛੇੜਛਾੜ ਹੋਈ ਹੈ ਉਹ ਕਾਫੀ ਚਿੰਤਾਜਨਕ ਮਾਮਲਾ, ਯਾਨੀ ਐਲਜੀ ਵੀ ਇਸ ਮਾਮਲੇ 'ਚ ਕੁੱਦ ਪਏ ਆ।
ਹੂੰ
ਦਿੱਲੀ ਪੁਲਿਸ ਨੇ ਸੀਐਮ ਹਾਊਸ ਦੇ ਵਿੱਚੋਂ ਸੀਸੀਟੀਵੀ ਫੁਟੇਜ ਤੇ ਡੀਵੀਆਰ ਵਗੈਰਾ ਜਿਹੜੇ ਆ ਉਹ ਵੀ ਕਲੈਕਟ ਕੀਤੇ ਆ, ਦੱਸਦੇ ਆ। ਸਵਾਤੀ ਮਾਲੀਵਾਲ ਵੀ ਨਿਸ਼ਾਨੇ ਕੱਸ ਰਹੀ ਹੈ ਕਿ ਕੱਲ ਤੱਕ ਜਿਹੜੇ ਮੈਨੂੰ ਲੇਡੀ ਸਿੰਘਮ ਕਹਿੰਦੇ ਸੀ ਹੁਣ ਮੈਨੂੰ bjp ਦਾ ਏਜੰਟ ਕਹਿੰਦੇ ਆ। ਤਾਂ ਮਤਲਬ ਕੁੱਲ ਮਿਲਾ ਕੇ ਇਹ ਇੱਕ ਹੋਰ ਪੰਗਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਵਾਸਤੇ, ਕਿਉਂਕਿ FCRA ਦੇ ਉਲੰਘਣ ਦਾ ਵੀ ਦੋਸ਼ ਲੱਗ ਰਿਹਾ ਕਿ ਜਿਸ ਵੇਲੇ ਸੁਖਪਾਲ ਖੈਹਰਾ ਇਹਨਾਂ ਦਾ ਨੇਤਾ ਹੁੰਦਾ ਸੀਗਾ ਉਸ ਵੇਲੇ ਇਹਨਾਂ ਨੇ ਬਾਹਰੋਂ ਕੋਈ ਫੰਡਿੰਗ ਲਈ ਆ, 7 ਕਰੋੜ ਤੇ 8 ਲੱਖ ਰੁਪਏ ਦਾ ਹਿਸਾਬ ਕਿਤਾਬ ਹੈ ਜਿਹੜਾ ਉਹ ਇੱਧਰ ਉੱਧਰ ਹੈਗਾ, ਮਤਲਬ ਕਿ ਉਹਦੇ ਵਿੱਚ ਉਹ ਫੋਰਨ ਫੰਡਿੰਗ ਦਾ ਮਾਮਲਾ ਬਣਦਾ।
ਹੂੰ ਹੂੰ ਜੀ।
ਤੇ ਤੁਹਾਨੂੰ ਪਤਾ ਫੋਰਨ ਫੰਡਿੰਗ ਦੇ ਵਿੱਚ ਪਾਰਟੀ ਜਿਹੜੀ ਹੈ ਉਹ ਕਈ ਵਾਰ ਫਿਰ ਮਾਨਤਾ ਰੱਦ ਤੱਕ ਵੀ ਜਾ ਸਕਦੀ ਹੈ, ਤਾਂ ਉਹ ਵੀ ਇੱਕ ਸੰਕਟ ਹੈ। ਲਿਕਰ ਪਾਲਿਸੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਦੋਸ਼ੀ ਬਣਾਉਣ ਲਈ ਕੁਵਤ ਜਾਰੀ ਆ। ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਤਾਂ ਠੀਕ ਹੈ ਕਿ ਰਾਜਨੀਤਿਕ ਦਵੈਸ਼ ਆਪਣੀ ਥਾਂ ਤੇ ਆ, ਉਹ ਤਾਂ ਸਭ ਕੁਝ ਚੱਲਦਾ ਹੀ ਆ, ਪਰ ਜਿਸ ਤਰ੍ਹਾਂ ਬਾਂਹ ਮਰੋੜੀ ਜਾ ਰਹੀ ਆ ਉਹਦੇ 'ਚ ਇਹੋ ਆ ਕਿ ਜੇ ਵੈਭਵ ਮੰਨ ਲਓ, ਜੇ ਵੈਭਵ, ਹਾਲਾਂਕਿ ਇਹਨਾਂ ਦਾ 25 ਸਾਲ ਤੋਂ ਵੀ ਵੱਧ ਸਮੇਂ ਦਾ ਯਾਰ ਆ, ਜੇ ਤਾਂ ਵੈਭਵ ਡਟਿਆ ਰਿਹਾ ਤਾਂ ਠੀਕ ਆ, ਤੇ ਫਰਜ਼ ਕਰੋ ਜੇ ਉਹ ਸਰਕਾਰੀ ਵਕੀਲ ਕਹਿਣਾ ਸਰਕਾਰੀ ਗਵਾਹ ਬਣ ਗਿਆ ਚਾਲੂ ਹੋ ਕੇ, ਤਾਂ ਫਿਰ ਬਹੁਤ ਕਸੂਤੀਆਂ ਪਰਿਸਥਿਤੀਆਂ ਹੋ ਜਾਣਗੀਆਂ ਇਹਨਾਂ ਦੇ।
ਹੂੰ ਹੂੰ ਹਾਂਜੀ, ਗਵਾਹ ਬਣ। ਜੀ ਜੀ। ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਜੀ, ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi radio USA ਦੇ ਨਾਲ।